ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। ਇਸ ਵੇਲੇ ਦੀ ਪਠਾਨਕੋਟ ਤੋਂ ਜਿਹੜੀ ਹੈ ਖਬਰ ਸਾਹਮਣੇ ਆ ਰਹੀ ਹੈ। ਪਠਾਨਕੋਟ ਦੇ ਭੋਆ ਦੇ ਵਿੱਚ ਜਿਹੜੀ ਆ ਦੋ ਧਿਰਾਂ ਦਰਮਿਆਨ ਝਗੜਾ ਹੁੰਦਾ, ਜਿਸ ਦੇ ਦੌਰਾਨ ਦੋਵੇਂ ਧਿਰਾਂ ਜਿਹੜੇ ਆ ਤੇਜ਼ਧਾਰ ਹਥਿਆਰਾਂ ਦੇ ਨਾਲ ਲੈਸ ਹੁੰਦੇ ਨੇ ਤਾਂ ਇੱਕ ਦੂਜੇ ਤੇ ਵਾਰ ਕਰਦੇ ਨੇ, ਜਿਸ ਦੇ ਦੌਰਾਨ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਦੋ ਜਿਹੜੇ ਆ ਗੰਭੀਰ ਜ਼ਖਮੀ ਹੋ ਜਾਂਦੇ ਨੇ। ਤਾਂ ਦੱਸ ਦਈਏ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋਵਾਂ ਧਿਰਾਂ ਜਿਹੜੀ ਆ ਆਹਮੋ ਸਾਹਮਣੇ ਹੁੰਦੀਆਂ ਨੇ, ਤਾਂ ਤੇਜ਼ਧਾਰ ਹਥਿਆਰ ਜਿਹੜੇ ਉਹਨਾਂ ਦੇ ਕੋਲ ਹੁੰਦੇ ਨੇ, ਤਾਂ ਤੇਜ਼ਧਾਰ ਹਥਿਆਰਾਂ ਦੇ ਨਾਲ ਇੱਕ ਦੂਜੇ ਤੇ ਵਾਰ ਕਰਦੇ ਨੇ। ਦੱਸ ਦਈਏ ਕਿ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਭੋਆ ਦੇ ਪਿੰਡ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਜ਼ਮੀਨੀ ਵਿਵਾਦ ਨੂੰ ਲੈ ਕੇ ਦੋ ਗੁੱਟ ਜਿਹੜੇ ਆ ਆਹਮੋ ਸਾਹਮਣੇ ਹੋ ਜਾਂਦੇ ਨੇ, ਜਿਸ ਕਾਰਨ ਇੱਕ ਗੁੱਟ ਦੇ ਲੋਕਾਂ ਨੇ ਜਿਹੜੀ ਆ ਜ਼ਮੀਨ ਤੇ ਕੰਮ ਕਰ ਰਹੇ ਦੋਵਾਂ ਭਰਾਵਾਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਗੰਭੀਰ ਜ਼ਖਮੀ ਕਰ ਦਿੱਤਾ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ ਤਾਂ ਦੂਜਾ ਜਿਹੜਾ ਆ ਗੰਭੀਰ ਜ਼ਖਮੀ ਹੋ ਜਾਂਦਾ, ਜਿਸ ਨੂੰ ਇਲਾਜ ਦੇ ਲਈ ਜਿਹੜਾ ਆ ਨਜ਼ਦੀਕੀ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਤਾਂ ਮੌਕੇ ਤੇ ਪੁਲਿਸ ਪਹੁੰਚੀ ਆ। ਪੁਲਿਸ ਦੇ ਵੱਲੋਂ ਜਿਹੜਾ ਆ ਲਾਸ਼ ਨੂੰ ਕਬਜ਼ੇ ਤੇ ਲੈ ਕੇ ਅਗਲੀ ਕਾਰਵਾਈ ਜਿਹੜੀ ਆ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਮ੍ਰਿਤਕ ਦੀ ਮਾਮੀ ਨੇ ਦੱਸਿਆ ਕਿ ਜ਼ਮੀਨ ਨੂੰ ਲੈ ਕੇ ਲੜਾਈ ਹੋਈ ਸੀ, ਜਿਸ ਦੇ ਵਿੱਚ ਉਸਦੇ ਦੋਵੇਂ ਪੁੱਤਰਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ। ਤਾਂ ਉਸਨੇ ਕਿਹਾ ਕਿ ਪਹਿਲਾਂ ਵੀ ਜ਼ਮੀਨ ਨੂੰ ਲੈ ਕੇ ਕਈ ਲੜਾਈਆਂ ਹੋ ਚੁੱਕੀਆਂ ਨੇ, ਪਰ ਇਸ ਸਮੇਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਜ਼ਮੀਨ ਵਿਵਾਦ ਤੇ ਹੋਇਆ ਸੀ, ਪਰ ਮੌਕੇ ਤੇ ਝਗੜੇ ਨੂੰ ਲੈ ਕੇ ਉਹਨਾਂ ਵਿਚਕਾਰ ਪਹਿਲਾਂ ਵੀ ਲੜਾਈ ਹੋਈ ਸੀਗੀ। ਤਾਂ ਹਾਲ ਹੀ ਦੇ ਵਿੱਚ ਅੱਜ ਕੁਝ ਨੌਜਵਾਨਾਂ ਨੇ ਦੋ ਲੋਕਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ ਤਾਂ ਦੂਸਰਾ ਜਿਹੜਾ ਆ ਗੰਭੀਰ ਜ਼ਖਮੀ ਹੋ ਗਿਆ। ਤਾਂ ਇਸ ਮਾਮਲੇ ਦੇ ਵਿੱਚ ਅ, ਪਰਿਵਾਰਕ ਮੈਂਬਰ ਅਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆ ਸੁਣਦੇ ਹਾਂ।
ਮੇਰਾ ਨਾਂ ਦਵਿੰਦਰ ਕੌਰ ਭਾਜੀ। ਵਾਰਦਾਤ ਇਹ ਹੋਈ ਆ, ਇਹ ਪਿਆਲੀਆ ਦਿੱਤੀ ਦੀ ਭਰਾਵਾ, ਅਸੀਂ ਆਪਣੇ ਭਰਾ ਦੇ ਨਿਆਣਿਆਂ ਨੂੰ, ਭਰਾ ਦੇ ਮੁੰਡੇ ਦੀ ਪਿਆਲੀ ਦਿੱਤੀ ਸੀ। ਇਹ ਖੱਤਾ ਮੇਰਾ ਰਹਿ ਗਿਆ, ਉਹਨਾਂ ਮੱਲ ਲਿਆ। ਉਹ ਹੁਣ ਆਖਦੇ ਅਸੀਂ ਨਹੀਂ ਦੇਣਾ। ਓਏ ਸਰਪੰਚਾਂ ਮੈਂਬਰਾਂ ਨੂੰ ਬੜਾ ਕੁਛ ਕਿਹਾ ਸੀ, ਨਹੀਂ ਮੰਨੀ ਉਹਦੀ, ਨਹੀਂ ਮੰਨੀ। ਉਹ ਕਿਤੇ ਮੁੰਡੇ ਬਾਹਰ ਆਈਆ, ਮੁੰਡਿਆਂ ਨੇ ਦਰਾੜ ਚਲਾ ਤੇ ਉੱਤੇ ਮੁੰਡਿਆਂ ਨੇ ਮਾਰ ਮਾਰ ਕੇ ਅੰਦਰ ਦਰਾਟਾਂ ਨਾਲ ਅੱਧ ਮੋਏ ਕਰ ਦਿੱਤੇ ਨੇ। ਅਸੀਂ ਕੀ ਕਰੀਏ, ਅਸੀਂ ਕੀ ਕਰੀਏ? ਸਾਡੇ ਪੇਸ ਕੋਈ ਨਹੀਂ, ਸਾਡੀ ਇਹੋ ਹੀ ਅਸੀਂ ਦਿੱਤੀ ਦੀ ਸੀ। ਉਹ ਮੁੰਡੇ ਅੱਗੇ ਨਹੀਂ ਜੀਣ ਦਿੰਦੇ, ਓਏ ਇਹ ਨਹੀਂ ਜੀਣ ਦਿੰਦੇ ਉਹਨਾਂ ਕੀ, ਅਸੀਂ ਕੀ ਕਰਦੇ?
ਤੇ ਕੌਣ ਕੌਣ ਨੇ?
ਹਾਂ, ਇਹੋ ਹੀ ਘਰ ਵਾਲੇ ਨਹੀਂ ਜੀਣ ਦਿੰਦੇ।
ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਂ, ਮੁੰਡਿਆਂ ਦਾ ਨਾਂ ਇੱਕ ਨਾਲ ਬੱਗਾ ਆ, ਇੱਕ ਨਾਲ ਸਿਟੀ ਆ ਰੇ, ਇੱਕ ਨਾਲ ਨਿੱਕੇ ਨਾਲ ਪਤਾ ਨਹੀਂ ਕੀ ਨਾਮ ਹੈ ਉਹਦਾ।
ਨਾਂ ਦਾ ਨੀ ਪਤਾ, ਬੋਲਣ ਨੀ ਚੱਲਣ ਨੀ ਇਹਦੇ ਨਾਲ ਵੀ।
ਅੰਤਰੇ ਦਾ। ਤਿੰਨੇ ਮੁੰਡੇ ਨਾ, ਤਿੰਨੇ ਮੁੰਡਿਆਂ ਨੇ ਪਹਿਲੇ ਪਿਓ ਨੂੰ ਮਾਰਿਆ, ਹੁਣ ਇਹਨਾਂ ਨੂੰ ਮਾਰ। ਉਹ ਅਸੀਂ ਨਾ ਹੀ ਦਿਖਦੇ ਸੀ ਵੀ ਕੀ ਕਰਨਾ। ਮੁੰਡਾ ਦਾ ਪਿਆਲੀ ਅਸੀਂ ਭੂਆ ਪਾਣੀ ਆ। ਮੈਂ ਕਿਹਾ ਜਿੱਦਾਂ ਮਰਜ਼ੀ ਕਰੋ, ਅਸੀਂ ਕੀ ਕਰ ਸਕਦੇ ਹਾਂ, ਸਾਨੂੰ ਨਹੀਂ ਜੀਣ ਦਿੰਦੇ ਇਹ, ਨਹੀਂ ਜੀਣ ਦਿੰਦੇ ਸਾਨੂੰ। ਇਹਨਾਂ ਮੁੰਡਿਆਂ ਨੇ ਸਾਨੂੰ ਜੀਣ ਹੀ ਨਹੀਂ ਦਿੱਤਾ। ਮੁੰਡਿਆਂ ਨੇ ਆਂਦੇ ਟਾਲਿਆਂ ਨੂੰ ਫੜ ਕੇ, ਸਾਨੂੰ ਪਤਾ ਹੀ ਅਸੀਂ ਹੁਣ ਘਰੋਂ ਆਏ, ਆਂਦਿਆਂ ਨੂੰ ਮਾਰ ਕੁੱਟ ਕੇ ਸੁੱਟ ਦਿੱਤੇ ਤੇ ਉਹਨਾਂ ਜੀ ਮਾਰ ਛੱਡੇ ਮੁੰਡੇ ਨੂੰ, ਮਾਰ ਵੀ ਛੱਡੇ ਦਾ।
ਤਾਂ ਥੋੜ੍ਹੇ ਦਿਨ ਪਹਿਲਾਂ ਇਹਨਾਂ ਦਾ ਲੜਾਈ ਤੇ ਝਗੜਾ ਹੋਇਆ ਸੀ ਜ਼ਮੀਨ ਦੇ ਵਿਵਾਦ ਨੂੰ ਲੈ ਕੇ। ਇਹਨਾਂ ਦੀ ਸਹਿਮਤੀ ਹੋ ਗਈ, ਇਹ ਵਾਪਸ ਆ ਗਏ ਸੀਗੇ। ਅੱਜ ਫਿਰ ਇਹਨੇ ਆਪਣਾ ਅਹ, ਜ਼ਮੀਨ ਦੇ ਵਿੱਚ ਜ਼ਮੀਨ ਪਾਉਣ ਦੀ ਕੋਸ਼ਿਸ਼ ਕੀਤੀ ਤੇ ਇੱਕ ਇੱਕ ਜਵਾਨ ਦੀ ਡੈਥ ਹੋ ਗਈ, ਸੂਰਜ ਕੁਮਾਰ ਦੀ ਪਾਰਟੀ, ਤੇ ਮੁੜ ਕੇ ਦੂਜੀ ਪਾਰਟੀ ਭੱਜੀ ਗਈ, ਬੰਗਾ ਪਾਰਟੀ। ਹਾਂ, ਛੁੜਿਆ ਜੀ ਉਹਦੇ ਬਾਰੇ ਇੱਕ ਦੋ ਬੰਦੇ ਹੋਰ ਘਾਇਲ ਹੋਏ ਆ, ਜਾ ਰਹੀ ਉਹਨਾਂ ਦੱਸਣੇ ਬਾਕੀ ਕਰ ਮੌਕੇ ਤੇ ਜਾ ਰਹੇ।